ਸਹੀ ਜੀ ਮੈਂ ਮੈਨੂੰ ਜਮਤ ਕੋਸ਼ਿਸ਼ ਕਰਾਂਗੇ ਚਰਲ ਕਰੀ ਆਈਡੀ ਕੱਟੂ ਕਰਾਂ ਹਾਂਜੀ ਬਾਜੀ ਪਹਿਲਾਂ ਆਪਣਾ ਨਾਮ ਦੱਸੋ ਮੇਰਾ ਨਾਮ ਵਿਚਾਰ ਕੁਮਾਰ ਜੀ ਜੀ ਕਹਿੰਦੇ ਆ ਕਿ ਇਸ ਮੁੰਡੇ ਇਧਰੋਂ ਆ ਰਹੇ ਸੀ ਖਾਲਸਾ ਕੋਲੇ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੇ ਸਿੱਧੇ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ ਤੇ ਆਪਾਂ ਪੁਲ ਦੇ ਥੱਲੇ ਸੈਲ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਤੁਰੰਤ ਬੋੜੀਆਂ ਚੜ੍ਹ ਕੇ ਉੱਤੇ ਆਏ ਨੇ ਨਹੀਂ ਜੀ ਥਾਣੇ ਹਾਂਜੀ ਬੋਲਦੇ ਸਨ ਨੀਚੇ ਡੇਗੇ ਕਹਿੰਦੇ ਆ ਕਿ ਸੀਰੀਅਸ ਹੈਗੇ ਆ ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਤੇ ਜਦੋਂ ਤੁਸੀਂ ਬੋਲਦੇ ਕਿੰਦਾਂ ਦੇ ਹਾਲਾਤ ਸੀ ਇੱਥੇ ਜੀ ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਹੈ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ ਹਾਂਜੀ ਤੇ ਲੇਡੀ ਦੀ ਏਜ ਦੇਖੀ ਕਿੰਨੀ ਕਿਹੇ ਜੀ ਲੱਗਦੀ ਸੀ ਜੀ ਨਹੀਂ ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ ਵਧੀਆ ਨਾਈਸ ਮੁੰਡਾ ਸੀ ਕ੍ਰਿਸ਼ਨਾ ਨਾਮ ਹੈ ਮੁੰਡੇ ਦਾ ਪਤਾ ਕ੍ਰਿਸ਼ਨਾ ਨਾਮ ਹੈਗਾ ਕ੍ਰਿਸ਼ਨਾ ਅੱਛਾ ਜੀ ਕਿੱਥੇ ਹਾਸਾ ਕਿੱਥੇ ਹੋਇਆ ਜੀ ਇਹ ਵਾਲਾ ਇੱਥੇ ਹੀ ਆ ਉਹ ਸਾਨੂੰ ਫੋਨ ਆਇਆ ਤੇ ਵੱਡੇ ਬਰਦਰ ਦਾ ਮੈਂ ਰੰਜੀਤ ਉਹਨੇ ਬੈਠਾ ਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨਾ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮੈਂ ਤਾਂ ਆਇਆ ਹਾਂ ਹੁਣ ਮੈਨੂੰ ਪਤਾ ਲੱਗਿਆ ਕਿਹੜਾਗਾ ਐਕਸੀਡੈਂੈਂਟ ਹੈ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜੇਮ ਆਂਦੇ ਐਕਸੀਡੈਂਟ ਆਉਦਾ ਦੋ ਟਾਈਮ ਮੁੰਡਾ ਹਾਂਜੀ ਹਾਂ ਤੇ ਇੱਕ ਕਾਰ ਤੇ ਹੀ ਨਹੀਂ ਐਕਟਿਵ ਤੇ ਗਈ ਉਹ ਉਹ ਐਕਟਿਵ ਤੇ ਹਾਂਜੀ ਹਾਂ ਇਕੱਲਾ ਹੀ ਇੱਕ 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 ਉਹਦੀ ਭੈਣ ਸਿਸਟਰ ਹੈਗੀ ਕਹਿੰਦੇ ਡਿੱਗੀ ਥੱ ਨੂੰ ਇਹ ਮਿਲ ਨਹੀਂ ਦਿਆ ਵੀ ਬਾਕੀ ਆ ਉਹਦੇ ਪਰਿਵਾਰ ਆਉਂਦੇ ਆ ਬਸ ਗੱਲ ਕਰਦੇ ਆ ਗੱਲ ਬਾਤ ਹੋਈ ਪਰ ਪੂਰੀ ਨਹੀਂ ਆ ਨਾ ਸਾਡੀ ਸਿਰੇ ਦੇ ਸਟਫੋਨ ਹੀ ਆਇਆ ਵਾ ਅੱਬਰ ਰੰਜੀਤ ਉਹਨੇ ਬੈਠੇ ਆ ਪਾਰਟੀ ਵਗੈਰਾ ਕਰਨੇ ਆ ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜਿਮ ਮੰਦੇ ਆ ਆਪਣਾ ਜਿਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕੋਈ ਨਾ ਕੋਈ ਲੜਾਈ ਚੜਨਾ ਬੜਾ ਵਧੀਆ ਬੰਦੇ ਹੈਗੇ ਆ ਤੇ ਕੁੱਲ ਕਿੰਨੀ دیر ਬਾਅਦ ਆਈਏ ਤੁਹਾਨੂੰ ਪਤਾ ਮੈਨੂੰ ਪੰਜ ਮੈਨ ਹੋਣਾ ਪਾਇਆ ਵੇ ਗਵਾਹਾਂ ਤੇ ਦੇ ਹੁਣੇ ਆਈ ਆਈ ਹੁਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਅੱਪਾ ਕੋ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੱਨਾ ਟੈਕਸੀਡੈਂਟ ਸਲਾਮਾਂਬਾਦ ਇਸਲਾਮੁਮਰ ਰਹਿੰਦੇ ਆ ਰਾਮਨਿਕ ਕਲੋਨੀ ਜਿਮ ਮਗਾਵਾ ਉੱਥੇ ਐਕਸੀਡੈਂਟ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਏਗਾ ਅੱਪਾ ਦੇਖਦੇ ਆ ਕੀ ਕਾਰਵਾਈ ਠੀਕ ਹੈ ਹਾਂ ਜੀ ਭਾਈ ਇਹ ਮਿਲਗੀ ਜਾਣਕਾਰੀ ਸਰ ਥੋੜਾ ਥੋੜੀ ਜਾਣਕਾਰੀ ਦੇ ਦਿਓ ਕੋਈ ਜਾਣਕਾਰੀ ਲੈਣ ਆਏ ਆ ਦੱਸਦੇ ਹਾਂ ਨੂੰ ਨਹੀਂ ਦੱਸ ਦਿਓ ਨਾ ਜੀ ਐਕਸੀਡੈਂਟ ਕਿਦੇ ਕਿਦੇ ਵਿੱਚ ਹੋਇਆ ਵੇਖੋ ਅਸੀਂ ਤੁਸੀਂ ਤਾਂ ਜਾਣਕਾਰੀ ਤੇ ਲੈ ਹੀ ਲਤੀ ਜਾਈ ਥੋੜੀ ਦੱਸ ਦਿਓ ਕਿਸ ਕੋ ਲਈ ਇਹ ਜਾਣਕਾਰੀ ਅਸੀਂ ਤਾਂ ਮੌਕਾ ਵੇਖਿਆ ਜੇ ਦੱਸਦੇ ਹਾਂ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਨਾ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂ ਜੀ ਬੇਲੇ ਬਕੀ ਜੋ ਐਕਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਦੀ ਨਾ ਨਾ ਸਾਹਮਣੇ ਦੀ ਕੋ ਫਿਲਹਾਲ ਇਹ ਅਸੀਂ ਵੇਖ ਕੇ ਤਾਂ ਜੋ ਇਹਦਾ ਜਾਣਕਾਰੀ ਦੱਸਾਂਗੇ ਕਿਹੜੀ ਜਗ੍ਹਾ ਐ ਸਰ ਐਕਸੀਡੈਂਟ ਦੀ ਜਗ੍ਹਾ ਦਾ ਨਾਮ ਕੀ ਲੋਕੇਸ਼ਨ ਕੀ ਆਏ ਹਾਂਜੀ ਇਹ ਲੋਕੇਸ਼ਨ ਕਿਹੜੀ ਆ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐ ਐਕਸੀਡੈਂਟ ਦਾ ਛੋਟਾ ਹਰੀਭੁਰੇ ਦੇ ਜਿਹੜਾ ਪੁਲ ਚੜਦੇ ਆ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸ ਦੇਣੀ ਹੈ ਕਾਰ ਦੇ ਵਿੱਚ ਆ ਗਈ ਫਿਲਹਾਲ ਮੌਕੇ ਤੇ ਆਏ ਹਾਂ ਜੋ ਜਾਣਕਾਰੀ ਤੁਹਾਨੂੰ ਦੱਸ ਦੇਣੀ ਹੈ ਗੱਡੀ ਕਿਹੜੀ ਕੱਢ ਵਾਹ ਰਹੀ ਹੈ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜੈਨ ਗੱਡੀ ਆ ਅਗਲੇ ਪਾਸੇ ਐਕਟਵਾ ਹੁਣ ਪਤਾ ਨਹੀਂ ਕਸੂਰ ਕਿਸਦਾ ਐ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਆ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਹੈ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਇਹ ਆਏ ਆ ਵੇਖ ਕੇ ਸਾਰਾ ਕੁਝ ਦੱਸ ਦੇਣੀ ਚਾਹੀਦਾ ਤੁਸੀਂ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਸਰ ਲੋਕਾਂ ਦਾ ਇਹ ਵੀ ਦਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਇਆ ਇਹਨੂੰ ਕਾਫੀ ਦੇਰ ਬਾਅਦ ਆਇਆ ਕੀ ਲੀਡ ਨੇ ਜੋ ਹੋਇਆ ਇਜੈਕਟਰੀ ਆ ਗਏ ਅਸੀਂ ਜਨਾਚਰ ਸਾਨੂੰ ਨਿਫਰ ਜਣ ਲਈ ਆਏ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ ਬਹੁਤ